ਅੰਮ੍ਰਿਤਸਰ ਦੇ ਮਜੀਠਾ ਹਲਕੇ ਤੋਂ ਅੱਜ ਇੱਕ ਖਬਰ ਸਾਹਮਣੇ ਆਈ ਜੋ ਕਿ ਕਾਫੀ ਹੈਰਾਨ ਕਰਨ ਵਾਲੀ ਸੀ। ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਕਰੀਬ 14 ਲੋਕਾਂ ਦੀ ਮੌਤ ਹੋ ਗਈ। ਤਿੰਨ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋਈ ਹੈ। ਲੋਕਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਇਲਾਜ ਦੇ ਲਈ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਭਾਗਲੀ ਕਲਾਂ, ਮਾਰਦੀ ਕਲਾਂ ਤੇ ਜਯੰਤਪੁਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਹਾਲਤ ਗੰਭੀਰ ਹੈ ਤੇ ਬੋਲਣ ਦੇ ਵੀ ਯੋਗ ਨਹੀਂ ਹੈਗੇ ਇਹ ਲੋਕ। ਘਟਨਾ ਤੋਂ ਬਾਅਦ ਹਰਕਤ ਦੇ ਵਿੱਚ ਪੁਲਿਸ ਪ੍ਰਸ਼ਾਸਨ ਆਇਆ, ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸ਼ਰਾਬ ਮਾਮਲੇ ਤੇ ਸੀਐਮ ਮਾਨ ਨੇ ਐਕਸ ਤੇ ਪੋਸਟ ਸਾਂਝਾ ਕੀਤਾ ਹੈ। ਉਹਨਾਂ ਨੇ ਲਿਖਿਆ ਹੈ ਕਿ ਜ਼ਹਿਰੀਲੀ ਸ਼ਰਾਬ ਦੇ ਵਪਾਰੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਐਸਜੀਪੀਸੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਨੇ ਵੀ ਬਿਆਨ ਦਿੱਤਾ ਹੈ। Punjab ਦੀ ਧਰਤੀ ਤੇ ਯੋਧੇ ਪੈਦਾ ਹੋਏ ਨੇ, ਉੱਥੇ ਮਨ ਨੂੰ ਬਹੁਤ ਹੀ ਦੁੱਖ ਹੋਇਆ ਇਹ ਖਬਰ ਸੁਣ ਕੇ। ਅਸੀਂ ਅਰਦਾਸ ਕਰਦੇ ਹਾਂ ਕਿ Punjab 'ਚੋਂ ਛੇਤੀ ਹੀ ਨਸ਼ੇ ਖਤਮ ਹੋ ਜਾਣ। ਤਾਂ ਇਹ 14 ਲੋਕਾਂ ਨੂੰ ਭਾਰੀ ਨੁਕਸਾਨ ਹੋਇਆ, 14 ਲੋਕਾਂ ਦੀ ਮੌਤ ਹੋ ਚੁੱਕੀ ਹੈ, ਕਈ ਲੋਕਾਂ ਦਾ ਇਲਾਜ ਹਲੇ ਵੀ ਜਾਰੀ ਹੈ। ਅੰਮ੍ਰਿਤਸਰ ਦੀ ਘਟਨਾ ਦੱਸੀ ਜਾ ਰਹੀ ਹੈ। ਜ਼ਹਿਰੀਲੀ ਸ਼ਰਾਬ ਪੀਣ ਕਰਕੇ 14 ਲੋਕਾਂ ਦੀ ਮੌਤ ਹੋ ਗਈ ਤੇ ਹੁਣ ਜਿਹੜੇ ਵੀ ਵਪਾਰੀ ਨੇ ਸ਼ਰਾਬ ਦੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਪ੍ਰਸ਼ਾਸਨ ਵੀ ਹਰਕਤ ਦੇ ਵਿੱਚ ਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ ਹੈ, ਅਧਿਕਾਰੀ ਪਹੁੰਚੇ ਹੋਏ ਨੇ ਤੇ ਜਿਨ੍ਹਾਂ ਲੋਕਾਂ ਨੇ ਸ਼ਰਾਬ ਪੀਤੀ ਸੀ ਉਹਨਾਂ ਦੇ ਵਿੱਚੋਂ 14 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਲੋਕ ਹਲੇ ਵੀ ਜ਼ਿੰਦਗੀ ਤੇ ਮੌਤ ਦੇ ਵਿਚਕਾਰ ਜੂਝ ਰਹੇ ਨੇ।
ਬੋਤਲ ਸ਼ਰਾਬ ਦੀ ਪੀਤੀ।
ਤੂੰ ਪੀਤੀ ਸੀ?
ਹਾਂਜੀ।
ਕਿੱਥੋਂ ਲੈ ਕੇ ਪੀਤੀ ਸੀ?
ਮੁੰਡਾ ਲੈ ਕੇ ਆਇਆ।
ਤੇ ਉਸ ਤੋਂ ਬਾਅਦ ਕੀ ਹੋਇਆ ਤੁਹਾਡੇ ਪਿੰਡ ਦੇ ਵਿੱਚ?
ਪਿੰਡ ਵਿੱਚ ਚਾਰ ਬੰਦੇ ਮਰ ਗਏ ਜੇ, ਦੋ ਬਚੇ ਜੇ।
ਅੱਛਾ।
ਹਾਂਜੀ ਹਾਂਜੀ, ਪੰਘਾਲੀ ਪਿੰਡ,
ਤੁਹਾਡੇ ਪਿੰਡ ਦੇ ਵਿੱਚ?
ਕਿਹੜਾ ਪਿੰਡ?
ਪਿੰਡ ਪੰਘਾਲੀ।
ਤੈਨੂੰ ਕੀ ਹੋਇਆ ਸਵੇਰੇ?
ਸਵੇਰੇ ਉਲਟੀਆਂ ਆਈਆਂ, ਜਲਨ ਹੋਣ ਡਈ ਪੇਟ 'ਚ।
ਅੱਛਾ। ਹੁਣ ਕਿੱਦਾਂ ਤਬੀਅਤ?
ਤਬੀਅਤ ਹੁਣ ਸਹੀ ਹੈ ਥੋੜ੍ਹੀ, ਸਿਰ ਪੀੜ ਹੋਣ ਡਿਆ ਜੇ ਅਜੇ।
ਅੱਛਾ, ਸਿਰ ਪੀੜ ਹੋਣ ਡਿਆ।
ਹਾਂਜੀ।
ਤੇ ਇਹ ਸ਼ਰਾਬ ਕੌਣ ਲੈ ਕੇ ਆਇਆ ਸੀ ਤੇ ਕਿਹੜਾ ਮੁੰਡਾ ਸੀ ਨਾਲ?
ਮੁੰਡਾ ਨਾਲ ਉਹ, ਮੈਂ ਕੰਮ ਤੋਂ ਆਇਆ ਸੀ ਅਜੇ ਅਤੇ ਉਹ ਸ਼ਰਾਬ ਪੀਤੀ ਆਣ ਕੇ ਅਤੇ ਸੋ ਤੇ ਉੱਠਿਆ ਨਹੀਂ ਗਿਆ।
ਹੂੰ। ਕਿਹਦੇ ਕੋਲ?
ਮੇਰੇ ਕੋਲ।
ਅੱਛਾ।
ਉਲਟੀਆਂ ਆਈਆਂ ਦੋ।
ਅੱਛਾ।
ਜਿਹੜੇ ਪਿੰਡ ਤੇਰੇ 'ਚ ਮੌਤਾਂ ਹੋਈਆਂ, ਕਿੰਨੀ ਕਿੰਨੀ ਉਮਰ ਦੇ ਬੰਦੇ ਨੇ, ਪਤਾ ਕੁਛ? ਬਜ਼ੁਰਗ ਨੇ ਕਿ ਜਵਾਨ ਨੇ?
ਜਵਾਨ ਨੇ, ਦੋ ਜਵਾਨ ਨੇ।
ਔਰ ਸਾਰੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਮਰੇ ਆ?
ਹਾਂਜੀ।
ਕੀ ਨਾਮ ਆ ਜਿਹਦੇ ਕੋਲ ਸ਼ਰਾਬ ਲਿਆਂਦੀ ਸੀ?
ਨਾਂ ਦਾ ਨਹੀਂ ਜੇ ਪਤਾ, ਮੁੰਡਾ ਲੈ ਕੇ ਆਇਆ, ਮੈਂ ਪਹਿਲੀ ਵਾਰੀ ਪੀਤੀ।